ਹਾਲਾਂਕਿ ਸਾਹਮਣੇ ਪਾਸੇ ਇੱਕ ਗ੍ਰੀਨ ਲਾਈਟ ਹੋਈ ਹੋਈ ਹੈ, ਤਾਂ ਵੀ ਦੇਖ ਸਕਦੇ ਹੋ ਇੱਕ ਬਾਈਕ ਤੇ, ਪਲਸਰ ਬਾਈਕ ਤੇ ਮੁਲਾਜ਼ਮ ਜਿਹੜੇ ਕੀ ਹੈ ਰੋਂਗ ਸਾਈਡ ਦੇ ਉੱਤੇ ਖੜਾ ਹੋਇਆ ਵਾ। ਸਰ, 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 ਆਪਕੋ ਰੂਲ ਰੈਗੂਲੇਸ਼ਨ ਨਹੀਂ ਪਤਾ? ਹਾਂਜੀ।
ਇਹਨਾਂ ਚਲਾਨ ਕਰਦੇ ਨੇ, ਪਹਿਲਾਂ ਵਾਰਨਿੰਗ ਵੀ ਦੇ ਦੀ, ਸਮਝਾਈਦਾ ਇਹਨਾਂ ਨੂੰ ਰੋਂਗ ਸਾਈਡ ਨਾ ਜਾਓ ਤੁਸੀਂ। ਜਿਹੜਾ ਨਹੀਂ ਹਟਦਾ ਫਿਰ ਉਹ ਤਾਂ ਫਿਰ ਰੋਂਗ ਸਾਈਡ ਦਾ ਉਹ ਤਾਂ ਫਿਰ ਚਲਾਨ ਕਰਦੇ ਆ ਫਿਰ ਜੀ।
ਹੋਰ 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 ਕਿੱਦਾਂ? ਸਤਿ ਸ਼੍ਰੀ ਅਕਾਲ। ਲਾਈਟਾਂ ਲੱਗਣ ਦੇ ਬਾਵਜੂਦ ਵੀ ਲੋਕ ਆਪਣੀ ਜਾਨ ਨੂੰ ਖਤਰੇ ਵਿੱਚ ਪਾਉਂਦੇ ਹੋਏ ਨਜ਼ਰ ਆ ਰਹੇ ਨੇ, ਦੇਖ ਸਕਦੇ ਹੋ। ਹਾਲਾਂਕਿ ਸਾਹਮਣੇ ਪਾਸੇ ਇੱਕ ਗ੍ਰੀਨ ਲਾਈਟ ਹੋਈ ਹੋਈ ਹੈ, ਤਾਂ ਵੀ ਦੇਖ ਸਕਦੇ ਹੋ ਇੱਕ ਬਾਈਕ ਤੇ, ਪਲਸਰ ਬਾਈਕ ਤੇ ਮੁਲਾਜ਼ਮ ਜਿਹੜੇ ਕੀ ਹੈ ਰੋਂਗ ਸਾਈਡ ਦੇ ਉੱਤੇ ਖੜਾ ਹੋਇਆ ਵਾ। ਗੱਲਬਾਤ ਵੀ ਕਰਾਂਗੇ ਉਹਦੇ ਨਾਲ ਕਿ ਰੂਲ ਰੈਗੂਲੇਸ਼ਨ ਦਾ ਨਹੀਂ ਪਤਾ ਹੈਗਾ। ਸਰ, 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 ਆਪਕੋ ਰੂਲ ਰੈਗੂਲੇਸ਼ਨ ਨਹੀਂ ਪਤਾ? ਹਾਂਜੀ, ਨਹੀਂ तो ਬਿਲਕੁਲ ਆਰਪੀਐਫ ਦਾ ਮੁਲਾਜ਼ਮ ਹੈ, ਉਹਦੇ ਵੱਲੋਂ ਬਿਲਕੁਲ ਵੀ ਰੂਲ ਰੈਗੂਲੇਸ਼ਨ ਦਾ ਪਤਾ ਨਹੀਂ ਹੈ। ਉਹਨਾਂ ਦੇ ਇੱਕ ਮੁੰਡੀ ਅ, ਜਿਵੇਂ ਕਿ ਗਰਦਨ ਹਿਲਾ ਕੇ ਕਿਹਾ ਹੋਇਆ ਹੈ। ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਅ, ਧੱਜੀਆਂ ਜਿਹੜੀ ਕਿ ਨਿਯਮਾਂ ਉਡਾਈ ਜਾ ਰਹੀਆਂ ਨੇ, ਧੱਜੀਆਂ ਸ਼ਰੇਆਮ ਉਡਾਈ ਜਾ ਰਹੀਆਂ ਨੇ ਟ੍ਰੈਫਿਕ ਰੂਲਸ ਦੀਆਂ। ਦੇਖ ਸਕਦੇ ਹੋ ਮੌਕੇ ਤੇ ਏਐਸਆਈ ਟ੍ਰੈਫਿਕ ਵੀ ਇੰਚਾ- ਅ, ਮੌਕੇ ਤੇ ਤੈਨਾਤ ਨੇ। ਦੇਖ ਸਕਦੇ ਹੋ ਕਿਸ ਤਰ੍ਹਾਂ ਵਰਦੀ ਵਾਲੇ ਹੀ ਜਿਹੜੀ ਕਿ ਧੱਜੀਆਂ ਉਡਾਉਂਦੇ ਹੋਏ ਨਜ਼ਰ ਆ ਰਹੇ ਨੇ ਨਿਯਮਾਂ ਦੀਆਂ, ਰੂਲਸ ਦੀਆਂ। ਦੇਖ ਸਕਦੇ ਹੋ ਅਕਸਰ ਹੀ ਇੱਥੇ ਵੱਡੇ ਹਾਦਸੇ ਵਾਪਰਦੇ ਨੇ। ਉਹ ਓਵਰਲੋਡ ਟਰੱਕ ਇੱਥੋਂ ਲੰਘਦੇ ਨੇ, ਰਾਤ ਨੂੰ ਟਿੱਪਰ ਵਗੈਰਾ ਲੰਘਦੇ ਨੇ। ਫਿਰ ਬਾਅਦ ਚ ਜਦੋਂ ਟਿੱਪਰ ਵਾਲਿਆਂ ਦੇ ਨਾਲ ਕੋਈ ਹਾ- ਇਹ, ਅ, ਕੋਈ ਗੱਡੀ ਵਾਲਾ ਜਾਂ ਕੋਈ ਬਾਈਕ ਵਾਲਾ ਨੀਚੇ ਆ ਜਾਂਦਾ, ਫਿਰ ਉਸ ਤੋਂ ਬਾਅਦ ਲੋਕ ਟ- ਵੱਡੇ ਵੱਡੇ ਟਰੱਕਾਂ ਨੂੰ ਕਸੂਰਮੰਦ ਮੰਨਦੇ ਨੇ। ਹਾਲਾਂਕਿ ਤੁਹਾਨੂੰ ਤਸਵੀਰਾਂ ਇਸ ਵਾਰ Ludhiana ਦੇ ਅ, ਜਗਰਾਉਂ ਪੁਲ ਤੋਂ ਦਿਖਾ ਰਹੇ ਹਾਂ, ਜਿੱਥੇ ਕਿ ਇੱਕ ਪਾਸੇ ਫੀਲਡਗੰਜ ਵੱਲੋਂ ਉਹ ਉਹ ਥੱਲੇ ਉਤਰਦਾ ਵਾ, ਪਰ ਉੱਥੋਂ ਵੀ ਲੋਕ ਕਾਫੀ ਜ਼ਿਆਦਾ ਰੋਂਗ ਸਾਈਡ ਆਉਂਦੇ ਹੋਏ ਨਜ਼ਰ ਆਉਂਦੇ ਨੇ। ਦੇਖ ਸਕਦੇ ਹੋ ਕ੍ਰੋਸਿੰਗ, ਜ਼ੈਬਰਾ ਕ੍ਰੋਸਿੰਗ ਵੀ ਨਹੀਂ ਇੱਥੇ ਹੈਗੀ। ਦੇਖ ਸਕਦੇ ਹੋ ਇੱਕ ਲੇਡੀ ਨੂੰ ਅ, ਲੰਘਣਾ ਵਾ, ਪਾਰ ਕਰਨੀ ਹੈ ਸੜਕ, ਉਸ ਨੂੰ ਵੀ ਕਾਫੀ ਦਿੱਕਤ ਪਰੇਸ਼ਾਨੀ ਸਾਹਮਣਾ ਕਰਨਾ ਪੈ ਰਿਹਾ ਵਾ। ਹਾਲਾਂਕਿ ਜੇਕਰ ਗੱਲ ਕਰੀਏ ਵੈਸਟ ਹਲਕੇ ਦੀ, ਅ, ਉੱਥੇ ਪੋਰਸ਼ ਇਲਾਕਿਆਂ ਦੇ ਵਿੱਚ ਕਾਫੀ ਵੱਡੀਆਂ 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 ਲਾਈਟਾਂ ਲਾਈਆਂ ਹੋਈਆਂ ਨੇ, ਸੀਸੀਟੀਵੀ ਕੈਮਰੇ ਲਾਏ ਹੋਏ ਨੇ, ਜੈਬਰਾ ਕ੍ਰੋਸਿੰਗ ਦੀ ਸੁਵਿਧਾ ਲਾਈ ਹੋਈ ਹੈ। ਪਰ ਦੇਖ ਸਕਦੇ ਹੋ ਕਿ ਪਰ ਇੱਥੇ ਅਸੀਂ ਅ, ਮੌਜੂਦ ਆ, ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਇੱਥੇ ਕੋਈ ਵੀ ਜੈਬਰਾ ਅ, ਕੋਈ ਵੀ ਲਾਈਨ ਜਾਂ ਕੋਈ ਵੀ ਲਕੀਰ ਇੱਥੇ ਨਹੀਂ ਖਿੱਚੀ ਗਈ ਜਦ ਤੱਕ, ਕਿਉਂਕਿ ਜੇਕਰ ਗੱਲ ਕਰੀਏ ਚੰਡੀਗੜ੍ਹ ਦੀ, ਚੰਡੀਗੜ੍ਹ ਦੇ ਵਿੱਚ ਹਰ ਇੱਕ ਚੱਪੇ ਚੱਪੇ ਤੇ ਜੈਬਰਾ ਕ੍ਰੋਸਿੰਗ ਅਤੇ ਸਿਗਨਲ ਲਾਈਟਸ ਅਤੇ ਕੈਮਰੇ ਲੱਗੇ ਹੋਏ ਨੇ ਤੇ ਸੀਟ ਬੈਲਟ ਅਨਿਵਾਰਯ ਕੀਤੀ ਗਈ ਹੋਈ ਹੈ। ਪਰ ਜੇਕਰ Ludhiana ਦੀ ਗੱਲ ਕਰ ਲਈਏ, Ludhiana ਦੇ ਵਿੱਚ ਕਿਸੇ ਨੂੰ ਕੋਈ ਖੌਫ ਨਹੀਂ, ਬੇਖੌਫ ਹੋ ਕੇ ਜਿਹੜਾ ਕੀ ਹੈ ਬਿਨਾਂ ਹੈਲਮਟ ਤੋਂ, ਬਿਨਾਂ ਸੀਟ ਬੈਲਟ ਤੋਂ ਗੱਡੀਆਂ ਤੇ ਵਾਹਨ ਆਪਣੇ ਚਲਾਉਂਦੇ ਨੇ। ਹਾਲਾਂਕਿ ਦੇਖ ਸਕਦੇ ਹੋ, ਤੁਹਾਨੂੰ ਅਸੀਂ ਇੱਕ ਤਸਵੀਰ ਵੀ ਜ਼ਰੂਰ ਦਿਖਾਈ, ਇੱਕ ਤਸਵੀਰ ਹੋਰ ਦਿਖਾ ਦਿੰਦੇ ਹਾਂ ਕਿ ਮੈਂ ਇੱਕ ਵਾਰੀ ਤੁਹਾਨੂੰ ਦੱਸਿਆ, ਹੁਣੀ ਹੁਣੀ ਦੱਸਿਆ ਕਿ ਇੱਥੇ ਇੱਕ ਲਾਈਨ ਜਿਹੜੀ ਕੀ ਹੈ ਜੈਬਰਾ ਕ੍ਰੋਸਿੰਗ ਹੁਣ ਹੁੰਦੀ ਸੀਗੀ, ਪਰ ਜਦੋਂ ਰੋਡ ਨਵੀਂ ਪਈ ਹੈ, ਪੈਚ ਵਰਕ ਹੋਇਆ ਵਾ ਔਰ ਜੈਬਰਾ ਕ੍ਰੋਸਿੰਗ ਲਾਈਨ ਅਤੇ ਮਿਟ ਗਈ ਹੈ। ਉਸ ਤੋਂ ਬਾਅਦ ਕੋਈ ਵੀ ਪ੍ਰਸ਼ਾਸਨ ਦਾ ਧਿਆਨ ਨਹੀਂ, ਕੋਈ ਵੀ ਅਲਰਟਨੈਸ ਨਹੀਂ, ਕਿਉਂਕਿ ਇੱਥੇ ਜੈਬਰਾ ਕ੍ਰੋਸਿੰਗ ਹੋਣੀ ਬਹੁਤ ਜ਼ਰੂਰੀ ਹੈ, ਕਿਉਂਕਿ ਇੱਥੇ ਲੋਕਾਂ ਨੇ ਜਦੋਂ ਲੰਘਣਾ ਉਦੋਂ ਕਿਸ ਤਰ੍ਹਾਂ ਲੰਘਣਗੇ, ਕਿਉਂਕਿ ਸ਼ਿਕਾਰ ਵੀ ਹੋਵੋਗੇ। ਇਹ ਵੀ ਕਿਤੇ ਨਾ ਕਿਤੇ ਕਮੀ ਪੇਸ਼ੀ ਜਿਹੜੀ ਕੀ ਹੈ ਦਿਖਾਈ ਦਿੰਦੀ ਪਈ ਹੈ। ਸਾਹਮਣੇ ਵੀ ਤੁਹਾਨੂੰ ਦਿਖਾ ਦਿੰਦਾ ਕਿ ਕਿਸ ਤਰ੍ਹਾਂ ਇੱਕ ਸਿਗਨਲ ਲਾਈਟ ਤੇ ਗੱਡੀਆਂ ਜੇਕਰ ਖੜ ਰਹੀ- ਅ, ਖੜ ਜਾਂਦੀਆਂ ਨੇ ਤੇ ਉਸ ਤੋਂ ਬਾਅਦ ਜੇਕਰ ਕਿਸੇ ਨੇ ਕ੍ਰੋਸਿੰਗ ਕਰਨੀ ਹੋਵੇ ਤੇ ਉਹ ਕ੍ਰੋਸਿੰਗ ਕਿਸ ਤਰ੍ਹਾਂ ਕਰੇਗਾ, ਇਹ ਵੀ ਬੜਾ ਉਹਦਾ ਤੇ ਸਵਾਲ ਉੱਠਦਾ ਵਾ ਤੇ ਦਿਖ- ਦਿਖ ਰਿਹਾ ਵਾ। ਨਿਸ਼ਾਨੀ ਸਵਾਲ ਖੜਾ ਹੋ ਰਿਹਾ। ਦੂਜੇ ਪਾਸੇ ਤੁਹਾਨੂੰ ਦਿਖਾ ਦਈਏ, ਲਾਈਟ ਦੂਜੇ ਪਾਸੇ ਲੱਗੀ ਹੋਈ ਹੈ, ਦੂਜੇ ਪਾਸੇ ਵੀ ਕੋਈ ਜੈਬਰਾ ਕ੍ਰੋਸਿੰਗ ਜਾਂ ਲਾਈਨ ਲੱਗੀ ਜਿਹੜੀ ਹੈ ਨਹੀਂ ਖਿੱਚੀ ਹੋਈ। ਹੁਣ ਇੱਥੇ ਦੇ ਮੌਕੇ ਦੇ ਜਿਹੜੇ ਇੰਚਾਰਜ ਨੇ, ਮੌਕੇ ਤੇ ਖੜੇ ਨੇ ਏਐਸਆਈ ਸਾਹਿਬ ਅ, ਰਵਿੰਦਰ ਸਿੰਘ ਜੀ।
ਹਾਂਜੀ ਬੋਲੋ, ਹਾਂਜੀ ਬੋਲੋ, ਹਾਂਜੀ ਬੋਲੋ।
ਰਵਿੰਦਰ ਜੀ, ਲੋਕ ਅਕਸਰ ਇੱਥੋਂ ਰੋਂਗ ਸਾਈਡ ਵਿੱਚ ਜੋ ਜਾਂਦੇ ਨੇ, ਜਾਨ ਨੂੰ ਆਪਣੀ ਖਤਰੇ 'ਚ ਪਾਉਂਦੇ ਨੇ ਤੇ ਤੁਹਾਡੇ ਵੱਲੋਂ ਲਗਾਤਾਰ ਉਹਨਾਂ ਨੂੰ ਵਾਰਨਿੰਗ ਵੀ ਦਿੱਤੀ ਜਾਂਦੀ ਹੈ, ਤੇ ਕੀ ਲੱਗਦਾ ਹੈ ਕਿ ਇਹ ਫਾਈਨ ਤੋਂ ਬਾਅਦ ਸੁਧਰਦੇ ਨੇ?
ਇਹਨਾਂ ਚਲਾਨ ਕਰਦੇ ਨੇ, ਪਹਿਲਾਂ ਵਾਰਨਿੰਗ ਵੀ ਦੇ ਦੀ, ਸਮਝਾਈਦਾ ਇਹਨਾਂ ਨੂੰ ਵੀ ਰੋਂਗ ਸਾਈਡ ਨਾ ਜਾਓ ਤੁਸੀਂ। ਜਿਹੜਾ ਨਹੀਂ ਹਟਦਾ ਫਿਰ ਜੋ ਫਿਰ ਉਹਦਾ ਫਿਰ ਰੋਂਗ ਸਾਈਡ ਦਾ ਉਹਦਾ ਫਿਰ ਚਲਾਨ ਕਰਦੇ ਆ ਫਿਰ ਉਹਦੇ।
ਉਹ ਰੱਖੋ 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 ਰੱਖੋ, ਉਹ ਉਹ ਕਹਿੰਦਾ ਕਿੱਦਾਂ? ਹੂੰ ਤੇ ਸਰ ਇਹਨਾਂ ਲਾਈਟ ਵੀ ਜਿਹੜੀ ਕੀ ਹੈ ਜੰਪ ਕਰ ਦਿੰਦੇ ਨੇ ਕਈ ਲੋਕ। ਅ, ਇੱਥੇ ਇੱਕ ਜੈਬਰਾ ਕ੍ਰੋਸਿੰਗ ਦਾ ਸਿਸਟਮ ਵੀ ਨਹੀਂ ਹੈਗਾ, ਇਹ ਲਕੀਰ ਵੀ ਖਿੱਚੀ ਨਹੀਂ ਹੋਈ, ਕਿਉਂਕਿ ਅਗਰ ਅਕਸਰ ਕਈ ਹੋਰ ਸ਼ਹਿਰਾਂ 'ਚ ਜਾਈਏ ਤੇ ਅਸੀਂ ਸੀਟ ਬੈਲਟ ਔਨ ਕਰ ਲੈਂਦੇ ਹਾਂ, ਹੋਰ ਵੀ ਕਈ ਐਸਾ ਸਿਸਟਮ ਹੁੰਦਾ ਵਾ। ਕਿ ਇਹ ਪ੍ਰਸ਼ਾਸਨ ਦੇ ਵੱਲੋਂ ਇਹ ਜੋ ਇੱਥੇ ਪੁਖਤਾ ਪ੍ਰਬੰਧ ਨਹੀਂ ਕੀਤਾ ਹੋਇਆ?
ਨਹੀਂ, ਇਹ ਲੱਗਣਗੀਆਂ ਲਾਈਨਾਂ, ਜੈਬਰਾ ਕ੍ਰੋਸਿੰਗ ਲਾਈਨਾਂ ਲਵਾਉਣ ਲਵਾਉਣੀਆਂ ਜਾਣਗੀਆਂ ਇੱਥੇ।
ਤੁਸੀਂ ਆਪਣੇ ਇੱਥੇ ਖੜੇ ਹੋ ਮੌਕੇ ਤੇ, ਤੁਸੀਂ ਅ, ਇਤਲਾਹ ਦੋਗੇ ਪ੍ਰਸ਼ਾਸਨ, ਵੱਡੇ ਅਧਿਕਾਰੀਆਂ ਤੱਕ ਆਵਾਜ਼ ਪਹੁੰਚਾਓਗੇ?
ਔਰ ਠੀਕ ਹੈ, ਕਹਾਂਗੇ, ਸੀਨੀਅਰ ਅਫਸਰ ਨੋਟਿਸ ਲਿਆ ਦਾਂਗੇ, ਜੈਬਰਾ ਕ੍ਰੋਸਿੰਗ ਲਾਈਨ ਲੱਗਣੀ ਚਾਹੀਦੀ ਇੱਥੇ, ਕਹਿ ਦਾਂਗੇ।
ਹੂੰ ਤੇ ਸਰ ਜੇਕਰ ਕੋਈ ਆਪਣੀ ਜ- ਅ, ਰਾਤ ਨੂੰ ਇੱਥੇ ਵਗੈਰਾ ਟਿੱਪਰ ਵਗੈਰਾ ਲੰਘਦੇ ਨੇ, ਕਾਫੀ ਖਤਰਨਾਕ ਹੁੰਦਾ ਇੱਥੋਂ ਲੰਘਣਾ।
ਰਾਤ ਨੂੰ ਸਾਡੀ ਅੱਠ ਵਜੇ ਦਾ ਡਿਊਟੀ, ਨੌ ਵਜੇ ਦਾ ਡਿਊਟੀ, ਉਸ ਤੋਂ ਬਾਅਦ ਤਾਂ ਫਿਰ ਪੀਸ
ਸਰ ਉਹ ਚਲੋ ਟਾਈਮਿੰਗ ਤਾਂ ਹੋ ਜਾਂਦੀ ਉਹਨਾਂ ਦੀ ਆਉਣ ਜਾਣ ਦੀ।
ਨਹੀਂ, ਰਾਤ ਮਾਰਨਿੰਗ ਦੇ ਟਾਈਮ ਤੇ ਇੰਟਰ ਤਾਂ ਕੋਈ ਨਹੀਂ ਆਉਂਦਾ। ਰਾਤ ਨੂੰ ਤਾਂ ਚਲੋ ਨੋ ਐਂਟਰੀ ਖੁੱਲੀ ਹੁੰਦੀ ਹੈ, ਰਾਤ ਨੂੰ ਲੰਘਦੇ ਨੇ। ਰਾਤ ਨੂੰ ਰਾਤ ਨੂੰ ਨੋ ਐਂਟਰੀ ਖਤਮ ਹੋ ਜਾਂਦੀ ਹੈ ਰਾਤ ਨੂੰ ਦਸ ਵਜੇ ਤੋਂ ਬਾਅਦ, ਤੇ ਫਿਰ ਤਾਂ ਵਹੀਕਲ ਲੰਘਦੇ ਹੈਵੀ।
ਹੂੰ ਨਹੀਂ ਸਰ, ਅ, ਅਗਰ ਜੇਕਰ ਲੋਕ ਇੱਥੇ ਅ, ਕਾਫੀ ਅ, ਰਫ਼ਤਾਰ ਦੇ ਨਾਲ ਟਰੱਕ ਜੋ ਆਉਂਦੇ ਨੇ, ਸਾਰਾ ਕੁਝ ਆਉਂਦੇ ਆ, ਤੇ ਸਰ ਅ, ਰਾਤ ਨੂੰ ਜੇਕਰ ਇੱਦਾਂ ਕੋਈ ਕ੍ਰੋਸਿੰਗ ਕਰਦਾ ਪਿਆ, ਕਿੰਨਾ ਕੁ ਖਤਰਨਾਕ ਹੈ ਇੱਥੋਂ ਕ੍ਰੋਸਿੰਗ ਕਰਨਾ?
ਨਹੀਂ, ਰਾਤ ਨੂੰ ਨੋ ਐਂਟਰੀ ਖੁੱਲੀ ਤੇ ਹੈਵੀ ਕਮਰਸ਼ੀਅਲ ਵੀ ਨਿਕਲਦੇ ਨੇ।
ਨਹੀਂ ਸਰ, ਲੋਕਾਂ ਦੇ ਜਿਹੜੇ ਵਾਹਨ ਨੇ, ਲੋਕਲ ਨੇ ਜਿਹੜੇ ਇੱਥੇ ਦੇ, ਜਿਹੜੇ ਕੋਈ ਅ, ਨਿਯਮ ਤੋੜਦਾ ਵਾ, ਇੱਥੋਂ ਇੱਥੋਂ ਘੁੰਮ ਕੇ ਚੱਲ ਜਾਂਦਾ ਜਾਂ ਉੱਧਰੋਂ ਰੋਂਗ ਸਾਈਡ ਤੇ ਆਉਂਦਾ, ਸਾਹਮਣੇ ਉਹਨੂੰ ਕਾਫੀ ਦਿੱਕਤ ਹੁੰਦੀ ਹੈ।
ਹਾਂ, ਦਿੱਕਤ ਆਉਂਦੀ, ਲੇਕਿਨ ਉਹ ਜਿਹੜਾ ਰੋਂਗ ਸਾਈਡ ਉਹਦਾ ਚਲਾਨ ਕਰ ਦਿੰਦੇ ਅਸੀਂ ਉਹਦਾ।
ਹੂੰ ਚਲਾਨ ਕਰਦੇ। ਸਰ ਲੋਕਾਂ ਨੂੰ ਵੀ ਸੁਨੇਹਾ ਵਾ, ਕਿਉਂਕਿ ਇੱਥੇ ਅ, ਸਭ ਤੋਂ ਦੁਰਘਟਨਾ ਵਾਲਾ ਸਪੋਟ ਹੈਗਾ।
ਲੋਕਾਂ ਨੂੰ ਇਹ ਅਪੀਲ ਹੈਗਾ ਵੀ ਸਿੱਧੇ ਰ- ਸਹੀ ਟ੍ਰੈਫਿਕ ਰੂਲ ਨੂੰ ਫਾਲੋ ਕਰੋ, ਸੇਫ ਚਲੋ, ਦੂਸਰੇ ਨੂੰ ਸੇਫ ਰੱਖੋ ਬਸ।
ਹੂੰ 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 ਠੀਕ ਹੈ। ਤਾਂ ਮੌਕੇ ਤੇ ਰਵਿੰਦਰ ਸਿੰਘ ਏਐਸਆਈ ਟ੍ਰੈਫਿਕ ਦੇ, ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਵੱਡੇ ਅਧਿਕਾਰੀਆਂ ਦੇ ਨੋਟਿਸ ਦੇ ਵਿੱਚ ਜ਼ਰੂਰ ਲਿਆਂਦਾ ਜਾਏਗਾ। ਉਹਨਾਂ ਦੇ ਵੱਲੋਂ ਕਿਹਾ ਗਿਆ ਵਾ, ਆਉਣ ਵਾਲੇ ਸਮੇਂ 'ਚ ਦੇਖਣਾ ਹੈਗਾ ਕਿ ਲੋਕ ਅ, ਨਿਯਮਾਂ ਦੀ ਉਲੰਘਣਾ ਕਰਦੇ ਨੇ ਜਾਂ ਕਿ ਉਸ ਦਾ ਪਾਲਣ ਕਰਦੇ ਨੇ। ਜੁੜੇ ਰਹੋ Ludhiana Live ਦੇ ਨਾਲ, ਹਨੀ ਦੇ ਨਾਲ ਯੂਮ ਰਿਪੋਰਟ। ਧੰਨਵਾਦ।